ਕੀ ਕਰਨ ਡਏ ਹੋ?
ਆ ਬੂਟਾ ਵਿੱਚ ਜੇ ਵੜੀ ਜਾਂਦਾ ਅੰਬ ਦੇ।
ਇਹ ਆਪਾਂ ਉਦੋਂ ਲਾਗੇ ਲਾਗੇ ਲਾ ਤੇ ਗਲਤੀ ਕਰ ਲਈ।
ਇੱਕ ਹੋਰ ਗੱਲ ਦੱਸਾਂ?
ਹਾਂ।
ਐਰਕਾਂ ਅੰਬਾਂ ਨੂੰ ਬੂਰ ਵੀ ਪੈ ਗਿਆ ਆਪਣੇ ਨੂੰ ਥੋੜਾ ਥੋੜਾ।
ਆ ਮੈਂ ਵੀ ਵੇਖਣ ਡਈ ਹਾਂ। ਐਰਕਾ ਥੋੜਾ ਥੋੜਾ ਪਿਆ, ਅਗਲੀ ਵਾਰ ਆਪੇ ਜ਼ਿਆਦਾ ਪਊਗਾ।
ਚਲੋ ਚੰਗੀ ਗੱਲ ਆ, ਪਾਊਗਾ ਤੇ।
ਮੈਂ ਕਹਿਣ ਡਈ ਸ਼ਹਿਰ ਨੂੰ ਜਾਣਾ ਸੀ ਤੇ ਪੈਸੇ ਚਾਹੀਦੇ ਸੀ ਥੋੜੇ ਜਿਹੇ ਮੈਨੂੰ, ਨਿੱਕਾ ਨਿੱਕਾ ਸਮਾਨ ਲਿਆਉਣ ਵਾਲਾ ਵਾ।
ਮੈਂ ਵੀ ਉਹ ਸੋਚਣ ਡਿਆ ਹਾਂ।
ਹਾਂ।
ਵੀ ਗੌਰਵ ਫੋਨ ਮੰਗਣ ਡਿਆ ਵਾ ਤੇ ਮੈਂ ਕਿਹਾ ਵੀ ਸ਼ਹਿਰੋਂ ਜਾਂ ਚੱਲਦਾ ਲਿਆਦਾ ਉਹਨੂੰ ਜਾਂ ਕਿੱਦਾਂ ਵਾ।
ਲੈ ਹਾਂ ਦੱਸ, ਘਰ ਦੇ ਵਿੱਚ ਤੁਹਾਡੇ ਕੋਲ ਫੋਨ, ਮੇਰੇ ਵਾਲਾ ਵੀ ਫੋਨ, ਰਾਜਵੀਰ ਵਾਲਾ ਫੋਨ, ਤਿੰਨ ਤਿੰਨ ਫੋਨ ਤੇ ਪਹਿਲਾਂ ਅਸੀਂ ਤੇ ਰਿਚਾਰਜ ਕਰਾਉਣ 'ਚ ਹੀ ਰਵਾਂਗੇ। ਨਾਲੇ ਉਹਨੂੰ ਲੋੜ ਹੀ ਕੀ ਆ ਫੋਨ ਦੀ?
ਤੇ ਤੇਰਾ ਮੁੰਡਾ ਤੇ ਉਹ ਤੋਂ ਛੋਟਾ, ਉਹਨੂੰ ਕੀ ਜ਼ਰੂਰਤ ਸੀ?
ਲਓ ਹਾਂ।
ਹੈਂ?
ਇੱਕ ਤੇ ਹਰ ਚੀਜ਼ ਦੇ ਵਿੱਚ ਤੁਸੀਂ ਮੇਰੇ ਮੁੰਡੇ ਦੀ ਬੜੀ ਰੀਸ ਕਰਦੇ ਹੋ। ਸਕੂਲ ਜਾਂਦਾ ਵਾ, ਅੱਜ ਕੱਲ ਹੋਮਵਰਕ ਆਨਲਾਈਨ ਆਉਂਦਾ ਵਾ ਜ਼ਿਆਦਾ, ਤਾਂ ਲਿਆ ਕੇ ਦਿੱਤਾ ਸੀ ਉਹਨੂੰ, ਉਹਨਾਂ ਉਦੋਂ ਲੋੜ ਪਈ ਸੀ।
ਅੱਜ ਕੱਲ ਨਿਆਣਿਆਂ ਦੀ ਜ਼ਰੂਰਤ ਹੋ ਗਈ ਆ, ਇੱਕ ਦੂਜੇ ਨੂੰ ਵੇਖ ਕੇ ਹੀ ਮੰਗਦੇ ਤੇ ਦੇਣਾ ਤੇ ਪੈਣਾ ਵਾ। ਉਹ ਵੀ ਉਹਦੇ ਵਾਂਗ ਲਗਾਈ ਆ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਅਲੱਗ ਨਹੀਂ ਆ ਉਹ ਤੋਂ।
ਮੇਰੀ ਗੱਲ ਸੁਣੋ।
ਹਾਂ।
ਆਪਾਂ ਨੂੰ ਇੱਥੇ ਰੱਖਿਆ, ਪਾਲਣ ਦੇ, ਪੜਾਇਆ, ਸਾਰਾ ਕੁਝ ਕੀਤਾ। ਹੁਣ ਏਦਾਂ ਤਾਂ ਨਾ ਨਾ ਕਹੋ ਕਿ ਹਰ ਚੀਜ਼ ਉਹਨੂੰ ਰਾਜਵੀਰ ਦੇ ਬਰਾਬਰ ਚਾਹੀਦੀ ਆ। ਮੁੜ ਕੇ ਤੁਸੀਂ ਕੱਲ ਨੂੰ ਕਹਿਣਾ ਵੀ ਤਾਈਆਂ ਚਾਚੀਆਂ ਮਾੜੀਆਂ ਹੁੰਦੀਆਂ ਵਾ।
ਹੂੰ।
ਇੰਨੇ ਖਰਚੇ ਚੁੱਕ ਲੋਗੇ? ਕੱਲ ਨੂੰ ਰਾਜਵੀਰ ਨੂੰ ਅਸੀਂ ਬੁਲਟ ਲੈ ਕੇ ਦੇਵਾਂਗੇ, ਉਹਨੂੰ ਲੈ ਦਾਂਗੇ ਨਾਲ?
ਅੱਛਾ।
ਨਾਲੇ ਘਰ ਦੇ ਵਿੱਚ ਦੋ ਬੱਚੇ ਜਦੋਂ ਹੈਗੇ ਆ ਤੇ ਉਹਨਾਂ ਨੂੰ ਵੱਖੋ ਵੱਖ ਚੀਜ਼ਾਂ ਚਾਹੀਦੀਆਂ। ਮਰਜ਼ੀ ਤੇ ਤੁਸੀਂ ਆਪਣੀ ਕਰਨੀ ਆ।
ਹੋ ਗਿਆ, ਮੈਂ ਬੋਲਾਂ? ਇਹ ਦੱਸ, ਤੂੰ ਇੱਕ ਜਿਹੜੀ ਗੱਲ ਕਹਿਤੀ ਆ ਵੀ ਉਹਨੂੰ ਇਹ ਪੜਾਉਣ ਡਿਆ, ਲਿਖਾਇਆ ਵਾ, ਪਾਲਿਆ ਵਾ, ਪਾਲਿਆ ਤੂੰ ਆਪਣੇ ਪਿੰਡੋਂ ਲਿਆ ਕੇ ਦਿੱਤਾ ਉਹਨੂੰ? ਉਹ ਜ਼ਮੀਨ ਜਾਇਦਾਦ ਦਾ ਪੂਰਾ ਹੱਕਦਾਰ ਵਾ ਉਹ ਘਰ ਦਾ, ਤੇ ਜੋ ਪੈਸਾ ਰਾਜਾ ਖਰਚਣ ਡਿਆ ਨਾ, ਉਹਦਾ ਵੀ ਹੱਕ ਬਣਦਾ ਖਰਚਣ ਦਾ, ਠੀਕ ਹੈ? ਤੇਰੇ ਦਿਮਾਗ 'ਚ ਕਿੱਦਾਂ ਆ ਗਿਆ ਵੀ ਉਹ ਬੁਲਟ ਲਊ ਤੇ ਉਹ ਵੀ ਲਊ, ਉਹਦੇ ਪਿਓ ਦੀ ਜਾਇਦਾਦ ਵਾ ਇੱਥੇ।
ਤੇ ਉਹਨੂੰ ਸੈੱਟ ਵੀ ਕਰਨਾ ਵਾ, ਖਰਚੇ ਵੀ ਆ ਉਹਦੇ, ਖਾਣ ਵੀ ਡਿਆ ਵਾ ਬਰਾਬਰ।
ਆਪਣੇ ਘਰੋਂ ਦੇਣ ਡਈ ਆ? ਫਿਰ ਮੇਰਾ ਕਹੇ ਗੁੱਸਾ ਕਰੇਗੀ ਵੀ ਮੇਰੇ ਪਿਓ ਪਿਛਲੇ ਵਾਲੀ ਨੌਲ ਦਾ ਪਿੱਛੋਂ ਨਹੀਂ ਆਉਣਾ ਤੇਰੇ, ਇੱਥੇ ਇਸੇ ਘਰੋਂ ਹੀ ਖਾਣਾ। ਇਹ ਉਹਦੀ ਜ਼ਮੀਨ ਜਾਇਦਾਦ ਵਾਹੁਣ ਡੇ ਆ, ਉਹਦਾ ਬਣਦਾ ਵਾ ਸਾਰਾ ਕੁਝ।
ਤੁਹਾਡੇ ਨਾਲ ਤਾਂ ਗੱਲ ਕਰਨ ਦਾ ਫਾਇਦਾ ਹੈ ਨਹੀਂ ਕੋਈ ਵੀ। ਮੈਂ ਤੇ ਪਤਾ ਨਹੀਂ ਕਾਹਦੇ ਵਾਸਤੇ ਆਣ ਕੇ ਫੇਰ ਸਿਰ ਡਾ ਲੈਣੀ ਆ।
ਤੇ ਨਾ ਲਾਇਆ ਕਰ, ਕਿਸੇ ਚੰਗੇ ਕੰਮ ਸਿਰ ਲਾਇਆ ਕਰ।
ਤੇ ਜੋ ਮਰਜ਼ੀ ਕਰੋ, ਮੇਰੀ ਤਾਂ ਅੱਗੇ ਨਹੀਂ ਮੰਨੀ ਤੁਸੀਂ ਕਦੀ।
ਤੇਰੀ ਮੰਨਣੀ ਮੈਂ, ਜਨਾਨੀਆਂ ਦੀ ਮੰਨ ਲਈ ਨਾ ਬੰਦੇ ਨੇ ਤੇ ਵਸ ਗਿਆ ਘਰ। ਮੇਰੀ ਨਹੀਂ ਮੰਨੀ।
ਆਹੋ, ਜਿਹੜੇ ਜਨਾਨੀਆਂ ਦੀ ਮੰਨਦੇ ਆ ਨਾ, ਉਹਨਾਂ ਦੇ ਤਾਂ ਘਰ ਉੱਜੜੇ ਫਿਰਨ ਡਏ ਆ।
ਉਜੜੇ ਫਿਰਦੇ ਆ, ਪਤਾ ਕਰ ਲਵੀਂ ਨਹੀਂ ਤੇ ਇਤਿਹਾਸ ਗਵਾਹ ਵਾ।
ਕੀਤਾ।
ਜਿੱਥੇ ਜਨਾਨੀਆਂ ਜ਼ਿਆਦਾ ਬੋਲਣ ਲੱਗ ਜਾਣ ਨਾ, ਉਹ ਘਰ ਨਹੀਂ ਵਸਦੇ।
ਦਵਿੰਦਰ, ਪਾਣੀ ਲਿਆ ਘੁੱਟ।
ਲਿਆਉਣੀ। ਆ ਲਓ।
ਮੰਮੀ ਦੀਦੀ ਕਿੱਥੇ ਗਈ?
ਉਹ ਮੰਮੀ ਦਾ ਤੇ ਪਤਾ ਹੀ ਹੈ ਤੁਹਾਨੂੰ, ਮੰਮੀ ਗਈ ਹੈ, ਸੁੱਖ ਦਾ ਫੋਨ ਆਇਆ ਸੀ, ਮੈਨੂੰ ਦੱਸਿਆ ਨਹੀਂ, ਪੁੱਛਿਆ ਨਹੀਂ, ਪਤਾ ਨਹੀਂ ਉੱਥੇ ਕੀ ਗੱਲ ਹੋਈ ਕੀ ਨਹੀਂ, ਪਾਏ ਕੱਪੜੇ ਤੇ ਚੱਲ ਜੀ।
ਕੋਈ ਗੱਲ ਨਹੀਂ, ਕੁੜੀ ਆ, ਫਿਰ ਕੀ ਆ? ਉਹ ਕਿਹੜੀ ਸੁੱਖ ਨੂੰ ਤੁਰੀ ਫਿਰਦੀ ਆ?
ਉਹ ਕੁੜੀ ਤੇ ਮੈਨੂੰ ਪਤਾ ਸੁੱਖ ਨੂੰ ਨਹੀਂ ਤੁਰੀ ਫਿਰਦੀ।
ਫੇਰ?
ਤੇ ਮੇਰੀ ਸੁਣੋ ਗੱਲ, ਮੈਂ ਕੀ ਕਹਿਤਾ, ਮੈਂ ਕਿਹਾ ਵੀ ਸੂਟ ਵਾ ਇੱਕ, ਮੈਂ ਵੇਖਿਆ ਬੜਾ ਹੀ ਸੋਹਣਾ ਬਲੈਕ ਜਿਹੇ ਕਲਰ ਦਾ, ਤੇ ਮੈਂ ਕਿਹਾ ਮੰਮੀ ਮੈਨੂੰ 1500 ਰੁਪਈਆ ਦੇ ਦਿਓ ਵੀ ਚੱਲ ਮੈਂ ਸੂਟ ਲੈਣਾ ਵਾ। ਹੱਥ ਹੀ ਜੋੜ ਤੇ ਉਹ ਲੀੜੇ ਘੱਟ ਵਾ ਤੇਰੇ ਕੋਲ, ਐ ਉਂਝ ਪਤਾ ਨਹੀਂ ਕਿੰਨੀਆਂ ਗੱਲਾਂ ਸੁਣਾਈਆਂ। ਤੇ ਜਦੋਂ ਐਦਾਂ ਦਾ ਕੰਮ ਕੋਈ ਹੁੰਦਾ ਨਾ, ਮਾਰਦੀ ਚੁਟਕੀ ਚੱਲ ਉਦੋਂ ਕਰਾਇਆ ਕਿੱਥੋਂ
ਹਾਂ, ਕੁੜੀ ਕੋ ਗਈ ਆ, ਕੀ ਹੋ ਗਿਆ? ਤੂੰ ਤੇ ਐਂ ਕਰਦੀ ਕਿਤੇ ਹੋਟਲ 'ਚ ਗਈ ਉਹ। ਮੇਰੀ ਗੱਲ ਸੁਣ, ਅਸੀਂ ਨਹੀਂ ਜਾਣਾ ਤੇ ਜਾਣਾ ਕਿੰਨੇ ਆ? ਸਾਡੇ ਤੋਂ ਬਗੈਰ ਕੁੜੀ ਦਾ ਹੈ ਕੌਣ ਆ? ਤੂੰ ਤੇ ਗਈ ਨਹੀਂ ਕਿ ਵਾਇਸ ਲੈਣ, ਮੇਰੇ ਕੋਲ ਕਿੰਨਾ ਚਿਰ ਹੋ ਗਿਆ ਮੈਂ ਵੀ ਜਾਇਆ ਗਿਆ ਹੈ। ਤੇ ਜੇ ਉਹ ਚੱਲ ਜਾਂਦੀ ਆ ਤੇ ਕੋਈ ਨਹੀਂ, ਕੁੜੀ ਨੂੰ ਮਿਲ ਆਉਂਦੀ, ਕੋਈ ਮਾੜਾ ਤਾਂ ਨਹੀਂ ਕੰਮ ਕਰ ਆਉਂਦੀ।
ਮਾਰ।
ਪਰ ਮੇਰੀ ਗੱਲ ਸੁਣ, ਇਦਾਂ ਨਹੀਂ ਕਰੀਦਾ ਜਿੱਦਾਂ ਤੂੰ ਕਰਦੀ ਆ। ਔਖੀ ਸੌਖੀ ਹੋ ਕੇ ਪਤਾ ਨਹੀਂ ਕਿੱਦਾਂ ਜਾਂਦੀ ਉਹ।
ਅੱਛਾ, ਔਖੀ ਸੌਖੀ ਕੋਈ ਨਹੀਂ ਆ, ਜਦੋਂ ਕਿਤੇ ਉਧਰ ਨੂੰ ਜਾਣਾ ਹੁੰਦਾ ਨਾ ਉਦੋਂ ਪੈਸੇ ਨਿਕਲ ਆਉਂਦੇ ਤੇ ਮੇਰੇ ਵਾਰੀ ਪਿੱਟਣੇ ਹੀ ਪੈ ਜਾਂਦੇ ਆ।
ਬਹੁਤੀਆਂ ਗੱਲਾਂ ਨਾ ਕਰ ਮੇਰੇ ਨਾਲ, ਥੱਪੜ ਖਾਊਂਗੀ, ਠੀਕ ਆ?
ਆਹੋ,
ਜਾਂ ਭਈਏ ਡੇ ਮੈਂ ਰਸਾਂ ਦੇ ਦੋ ਪੈਕਟ ਫੜ ਲਿਆਵਾਂ, ਕਿਤੇ ਤੈਨੂੰ ਹੋਰ ਨਾ ਸੂਟ ਮਿਲ ਜੇ। ਮੇਰੇ ਵੱਲੋਂ ਚਾਹ ਬਣਾ ਕੇ ਰੱਖ, ਸੂਟਾਂ ਤੋਂ ਰੱਜਦੀ ਨਹੀਂ ਤੂੰ।
ਹੱਦ ਹੋਈ ਇਹਦੀ ਵਾਲੀ, ਇਹਦੀ ਵੀ ਜ਼ੁਬਾਨ ਖੁੱਲ ਗਈ ਆ। ਆਇਆ ਕਿੱਦਾਂ ਬੋਲਦੇ ਆ। ਜੇ ਮਾਂ ਪੁੱਤ ਇਦਾਂ ਹੀ ਬੋਲਦੇ ਰਹੇ ਦਵਿੰਦਰੇ, ਤੇਰੇ ਤੇ ਮਾੜਾ ਹੀ ਦਿਨ ਆ, ਇਹਨਾਂ ਦੇ ਤਾਂ ਕੁਝ ਜ਼ਿਆਦਾ ਹੀ ਹੋ ਗਈ, ਜ਼ੁਬਾਨ ਖੁੱਲ ਗਈ ਆ।
ਇੱਕ ਤਾਂ ਇਹ ਨਹੀਂ ਟਿਕਣ ਦਿੰਦੀ, ਗਵਾਂਢ ਵੀ ਏਦਾਂ ਮਾੜਾ ਨਾ ਹੋਵੇ, ਵਿਹਲੀ ਹੁਣ ਚੁਗਲੀਆਂ ਕਰਨ ਆ ਗਈ ਆ।
ਜਦੋਂ ਕੰਮ ਹੁੰਦਾ ਵਾ ਉਦੋਂ ਦਵਿੰਦਰ ਦਵਿੰਦਰ, ਉਦਾਂ ਦਵਿੰਦਰ ਨੂੰ ਕਿਤੇ ਪੁੱਛਦੇ ਨਹੀਂ ਆ। ਉਹ ਹਾਲ ਨੀ ਮੇਰਾ।
ਚਾਹ ਰਾਤੀ ਤੈਨੂੰ ਪਤਾ ਨੀ ਮੈਂ ਆਉਣ ਡਈ ਆ।
ਆਹ ਰਾਤੀ ਆ, ਪੀ ਲਾ ਤੂੰ ਵੀ।
ਪੀ ਕੇ ਜਾਊਂ, ਆਵੇ ਲੱਗੀ ਬਹਿਣ। ਸੜੀ ਕਿਉਂ ਇੰਨੀ? ਮੈਂ ਕਿਹੜੀ ਪੀਣ ਬਹਿ ਚੱਲਨੀ ਆ।
ਨੀ ਬਹਿ ਜਾ ਪੀ ਲਈ, ਜਿੱਥੇ ਭਈਆਂ ਨੇ ਪੀਣਾ ਇੱਕ ਗਲਾਸੀ ਤੂੰ ਪੀ ਲਈ ਵਿੱਚੋਂ।
ਅੱਛਾ ਭਈਏ ਡਏ ਆ, ਚਲੋ ਵਧੀਆ।
ਆਹੋ,
ਤੇ ਕੰਮ ਹੀ ਕਰਨ ਦੇ, ਤੈਨੂੰ ਕਾਹਦਾ ਰੋਣਾ ਪਿਆ?
ਨੀ ਰੋਣਾ ਤੇ ਪੈਣਾ ਵਾ। ਉਹ ਕੁੜੀ ਕੋ ਸੂਟ ਹੀ ਮੰਗ ਲਿਆ, ਕਿੱਥੇ ਚੜੀ ਕਿੱਥੇ ਉਤਰੀ। ਉਹ ਛੋਕਰੀ ਦਾ ਫੋਨ ਆਇਆ ਈ ਓ।
ਇਹਦਾ ਸੁੱਖ ਦਾ
ਆਹੋ, ਤੇ ਪਾਏ ਲੀੜੇ ਚੱਲ ਤਿੱਤਰ। ਮੁੜ ਉਦੋਂ ਕਿਰਾਏ ਕਿੱਥੋਂ ਆਉਂਦੇ ਮੈਨੂੰ ਇਹ ਦੱਸ ਪਹਿਲਾਂ। ਮੇਰੀ ਤੇ ਜਾਨ ਨੂੰ ਸਿਆਪੇ। ਉਹ ਵੀ ਮੇਰੀ ਕਰ ਗਿਆ ਕੁੱਤੇ ਖਾਣੀ ਜਾਂਦਾ ਜਾਂਦਾ ਜੋਬਨ ਵੀ।
ਤੇਰੇ ਸਾਰੇ ਕਰ ਜਾਂਦੇ ਓਦਾਂ।
ਹੁਣ ਤੇ ਕਰਦੇ ਤੇਰੇ ਵੀ ਆ, ਘੱਟ ਤਾਂ ਕੋਈ ਵੀ ਨਹੀਂ ਆ। ਮੈਂ ਹੁਣੇ ਸੁਣ ਡਈ ਲਾਲਾ ਲਾਉਣ ਡਈ, ਕੀ ਹੋ ਗਿਆ ਫਿਰ?
ਇਹ ਵੀ ਗੱਲ ਠੀਕ। ਹੋਣਾ ਕੀ ਆ, ਮੈਨੂੰ ਤਾਂ ਲੱਗਦਾ ਵਾ ਵੀ ਸਾਡਾ ਆਪਣਾ ਘਰ ਤੇ ਸਾਰਾ ਕੁਝ ਵਧੀਆ ਚੱਲਣ ਡਿਆ ਆ। ਜਿਹੜੀਆਂ ਜਿੰਸਾਂ ਨੂੰ ਬਾਹਰੋਂ ਚੰਬੜੀਆਂ ਨਾ, ਇਹੋ ਹੀ ਸਾਡਾ ਦੋਵਾਂ ਦਾ ਖੂਨ ਪੀ ਛੱਡਦੀਆਂ ਵਾ। ਤੈਨੂੰ ਸੁੱਖ ਦੇ ਸਾਰੇ ਨੂੰ ਲੈ ਕੇ ਬਹਿ ਜਾਣਾ ਵਾ, ਤੇ ਮੈਨੂੰ ਆ ਮੁੰਡਾ, ਕੱਲ੍ਹ ਦੀ ਗੱਲ ਸੁਣ ਲਾ, ਦੁੱਧ ਥੋੜਾ ਸੀ, ਮੈਂ ਰਾਜਵੀਰ ਨੂੰ ਦੇ ਦਿੱਤਾ। ਕੱਲ੍ਹ ਇਹ ਤੋਂ ਲਾਲਾ ਲਾਲਾ ਹੋਈ।
ਆਹੋ, ਉਹ ਤੇ ਮੈਨੂੰ ਦੱਸਿਆ ਤੂੰ।
ਹੁਣ ਮੇਰੇ ਦੇ ਥੋੜਾ ਚੁੱਕ ਲਿਆ ਵਾ ਵੀ ਫੋਨ ਮੰਗਦਾ ਗੌਰਵ। ਦੱਸ ਮੇਰਾ ਫੋਨ ਹਰ ਵੇਲੇ ਉਹਦੇ ਕੋਲ ਰਹਿੰਦਾ, ਮੇਰਾ ਫੋਨ, ਰਾਜੇ ਕੋ ਫੋਨ, ਇਹਦੇ ਪਿਓ ਦਾ ਫੋਨ, ਤਿੰਨ ਤਿੰਨ ਫੋਨ ਆ ਘਰ ਦੇ ਵਿੱਚ, ਉਹਨੇ ਫੋਨ ਕੀ ਕਰਨਾ?
ਆਹੋ, ਤੇ ਕੀ ਹੋ ਗਿਆ? ਹਾਂ,
ਤੇਰੇ ਕੋਲ ਲੈਣਾ, ਤੂੰ ਪੇਕਿਆਂ ਤੋਂ ਲਿਆ ਕੇ ਦੇਣਾ, ਉਹਦਾ ਹੱਕ ਆ ਬਰਾਬਰ ਦਾ। ਜਿਹੜੀਆਂ ਗੱਲਾਂ ਦਾ ਨਿਆਣੇ ਨੂੰ ਨਹੀਂ ਵੀ ਨਾ ਪਤਾ, ਸਾਡਾ ਤਾਂ ਏਡਾ ਕਮਲਿਆਂ ਦਾ ਟੱਬਰ, ਇਹਨਾਂ ਨੇ ਰੌਲੀ ਪਾ ਪਾ ਕੇ ਉਹਦੇ ਦਿਮਾਗ 'ਚ ਵਾੜ ਦੇਣੀਆਂ ਵਾ ਵੀ ਤੇਰਾ ਬਰਾਬਰ ਦਾ ਹਿੱਸਾ ਵਾ, ਉਹਨੂੰ ਭਾਵੇਂ ਨਾ ਹੀ ਪਤਾ ਹੋਵੇ।
ਮੈਂ
ਨਹੀਂ ਮੇਰਾ ਤੇ ਬੰਦਾ ਪਤਾ ਨਹੀਂ, ਮੈਨੂੰ ਐਂ ਲੱਗਦਾ ਪਤਾ ਨਹੀਂ ਕਿਹੜੇ ਜਨਮ ਦਾ ਦੁਸ਼ਮਣ ਸੀ। ਮੈਂ ਇਹਦੇ ਨਾਲ ਕਿਹੜੇ ਵੇਲੇ ਘੜੀ ਚਾਰ ਲਾਵਾਂ ਲੈ ਲਈਆਂ ਨੇ ਤੇ ਇੱਕ ਮਿੰਟ ਕਦੀ ਮੇਰੇ ਤੇ ਨਾ ਮੰਜੀ ਤੇ ਬਹਿ ਕੇ ਲਾਗੇ ਕਦੀ ਗੱਲ ਨਹੀਂ ਮੇਰੇ ਨਾਲ ਕੀਤੀ ਦੁੱਖ ਸੁੱਖ ਦੀ। ਜਦੋਂ ਮੈਂ ਇਹਦਾ ਸਹਿ ਸੁਭਾਅ ਵੀ ਕੋਈ ਗੱਲ ਕਰਾਂ ਨਾ, ਵੱਢਣ ਖਾਣ ਨੂੰ ਪੈਂਦਾ ਗਾੜੀਆਂ ਮੈਨੂੰ।
ਤੂੰ ਆਪਣੀਆਂ ਲਾਵਾਂ ਰੋਣ ਡਈ ਆਂ, ਮੈਂ ਕਹਿਣ ਡਈ ਮੈਂ ਕਾਹਨੂੰ ਲੱਲੀਆਂ ਚਾਰ ਲਾਵਾਂ, ਮੈਂ ਤੇ ਆਪ ਰੋਂਦੀ ਆਂ। ਤੇ ਦੂਜੀ ਗੱਲ ਇਹ
ਤੂੰ ਤਾਂ ਚੰਗੀ ਭਲੀ ਰੋਣੀ ਜਾਣ ਗਈ, ਹੁਣ ਮੇਰੇ ਤੇ ਗੱਲ ਤੇ ਕੰਮਨ ਪਿਆ ਵਾ, ਮੈਂ ਤਾਂ ਤਾਂ ਰੋਣੀ, ਤੈਨੂੰ ਕਾਹਦੇ ਰੋਣੀ ਆ?
ਤੇ ਤੈਨੂੰ ਕੀ ਪਤਾ, ਪਤਾ ਨਹੀਂ ਕੀ ਉੱਥੇ ਗੱਲ ਹੋਈ ਹੈਂ। ਸੱਚੀ ਹਾਏ ਮੈਂ ਮਰ ਜਾ ਹੈਂ, ਐਂ ਕਰਦੀ ਕਰਦੀ ਚੱਲ ਗਈ, ਪਤਾ ਨਹੀਂ ਉੱਥੇ ਕੀ ਚੰਦ ਇੰਨਾ ਵੀ ਕੁੜੀ ਕੋ ਚੱਲੀ, ਦੱਸਿਆ ਨਹੀਂ ਵੀ ਉੱਥੇ ਸਿਆਪੇ ਕੀ ਪਏ ਆ।
ਤੇ ਦੱਸ ਕੇ ਨੀ ਗਈ ਕਿੱਥੇ ਗਈ ਆ?
ਚਾਲ ਚੱਲਣ ਨੀ ਨਾ ਠੀਕ, ਕੀ ਤਾਂ ਕੀ ਚੰਦ ਚਾੜਿਆ
ਮੈਂ ਵੀ ਆਖਾਂ ਜੇ ਸਵੇਰ ਦੀ ਵੇਖੀ ਨਹੀਂ ਕਿਤੇ ਮਾਸੀ।
ਗਈ ਆ, ਪਤਾ ਨਹੀਂ ਮੈਨੂੰ ਤੇ ਟੈਨਸ਼ਨ ਹੀ ਪਈ ਰਹਿੰਦੀ ਆ, ਕਿਤੇ ਹੋਰ ਨਾ ਡੋਲਾ ਚੁੱਕ ਕੇ ਇੱਧਰ ਨੂੰ ਆ ਜੇ।
ਅੱਛਾ
ਵੇਖਾਂ ਬੂਹੇ ਖੁੱਲੇ ਆ। ਦਵਿੰਦਰ,
ਸਤਿ ਸ੍ਰੀ ਅਕਾਲ। ਸੁੱਖ ਆਈ ਆ ਮਾਸੀ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਹਿ ਜਾ, ਪਾਣੀ ਲਿਆਵਾਂ।
ਪਾਣੀ ਦੇ ਕੁੜੀ ਨੂੰ।
ਦੇਣ ਲੱਗੀ ਆ। ਜਿਹੜੀ ਗੱਲ ਮੈਂ ਤੇ ਰੋਣ ਡਈ ਆ, ਜਿਹੜੀ ਗੱਲ ਦਾ ਡਰ ਉਹ ਹੋ ਗਿਆ। ਕਿਤੇ ਲੱਛਣ ਵੇਲਾ, ਕਿਤੇ ਦੱਸਿਆ ਨੀ ਪੁੱਛਿਆ ਨੀ, ਹੁਣ ਖਰਚੇ ਕਿੱਥੋਂ ਆਉਣੇ ਆ? ਤੇ
ਅਮਨ ਠੀਕ ਠਾਕ?
ਹਾਂਜੀ। ਸੁੱਖ ਸੁੱਖ ਨੂੰ ਲੈਣ ਗਏ ਸੀ?
ਕੋਹ ਨਾ ਪੁੱਛ ਪ੍ਰੀਤ।
ਹਾਂ।
ਰੱਖਿਆ ਕੀ ਹੋਇਆ ਵਾ? ਜ਼ੁਕਾਮ ਹੋ ਗਿਆ?
ਨੀ ਕੋਹ ਨਾ ਪੁੱਛ।
ਮੰਮੀ ਕੀ ਹੋਇਆ ਵਾ?
ਮੈਂ ਸਵੇਰ ਦੇ ਵੇਖਣ ਡਈ, ਮੈਂ ਮਾਸੀ ਪਤਾ ਨਹੀਂ ਕਿੱਥੇ ਗਈ, ਤੇ ਮੈਂ ਤਾਂ ਅੱਜ ਹੁਣੇ ਆਈ ਸੀ ਤੇ ਕਹਿਣ ਡਈ ਸੁੱਖ ਕੋ ਗਈ ਆ।
ਪ੍ਰੀਤ ਕੀ ਕਰਨਾ, ਆਂਦੇ ਹੁੰਦੇ ਜਿਹਨੂੰ ਪਵੇ ਉਹ ਝੱਲਣੀ ਪੈਂਦੀਆਂ।
ਹਾਂਜੀ।
ਉਹ ਗੱਲ ਵੀ ਰੱਬ ਏਦਾਂ ਦੇ ਵੀ ਨਾ ਕਰੇ ਕਿਸੇ ਨੂੰ। ਜੇ ਭੈਣ ਭਰਾ ਹੀ ਰੋਣ ਝੋਣ ਆਪਣਾ ਕਰਦੇ ਸੀ, ਹੁਣ ਕੀ ਆਂਦੇ ਹੁੰਦੇ ਬਾਹਰ ਨਿਕਲੀ ਯਾਰੀ ਦੋਸਤੀਆਂ ਸਾਰਿਆਂ ਮੁੰਡਿਆਂ ਆਪੋ ਚ ਦੀ ਮੁੰਡੇ ਮੰਡੇ ਰਹਿੰਦੇ ਹੀ ਆ ਇਕੱਠੇ।
ਹਾਂ।
ਤੇ ਹੁਣ ਉਹ ਅਮਨ ਤੇ ਹੋ ਗਿਆ ਨਸ਼ਿਆਂ ਵੱਲ, ਤੇ ਤੈਨੂੰ ਪਤਾ ਮਾਹੌਲ ਕਿੱਦਾਂ ਦਾ, ਬਾਹਰੋਂ ਕੋਈ ਆਂਦੇ ਹੁੰਦੇ ਵੀ ਸਿਆਣੀ ਆ।
ਹਾਏ ਇੰਨਾ ਚੱਲ ਗਿਆ ਵਾ।
ਚੱਲ ਉਹ ਤਾਂ ਕਿਤੇ ਕੀ ਦੱਸਾਂ ਹੁਣ, ਝੱਗਾ ਚੁੱਕਿਆ ਢਿੱਡ ਨੰਗਾ ਹੁੰਦਾ।
ਸ਼ਰਮ ਦਾ ਘਾਟਾ ਵੀ ਜਵਾਨ ਭੈਣ ਘਰ ਵਾ ਤੇ ਨਖੱਤਿਆ ਜੇ ਤੂੰ ਹੀ ਰੱਜ ਕੇ ਪਿਆ ਰਹੇਂਗਾ ਤੇ ਇਹਦੇ ਵੱਲ ਕੌਣ ਵੇਖੂਗਾ?
ਹੈਂ?
ਸਮੇਂ ਕਿੱਦਾਂ ਦੇ ਹੁਣ?
ਪੈਸੇ ਹੀ ਲੈ ਲੈ ਕੇ ਖਾਈ ਜਾਂਦਾ ਤੇ ਜਿੰਨਾ ਕੋ ਹੁਣ ਲਏ ਆ ਉਹਨਾਂ ਵੀ ਮੰਗਣੇ ਵੀ ਆ। ਮੈਨੂੰ ਤਾਂ ਲੱਗਦਾ ਪ੍ਰੀਤ ਇਹਨੇ ਤੇ
ਮੰਗਣੇ ਅਗਲਿਆਂ ਦੇ, ਅਗਲਿਆਂ ਕੋ ਜਿੱਥੇ ਪੰਜ ਲਿਆ ਉਹਨਾਂ 10 ਬਣਾ ਲੈਣਾ। ਇਹੋ ਜਿਹੇ ਬੰਦੇ ਦਾ ਕੀ ਨਸ਼ੇੜੀ ਦਾ।
ਪ੍ਰੀਤ ਮੈਨੂੰ ਤਾਂ ਲੱਗਦਾ ਘਰ ਵੀ ਵਿਕ ਜਾਣਾ ਵਾ ਤੇ ਕਿਤੇ ਰੋਵੇ ਕਰਲਾਵੇ ਨਹੀਂ, ਮੈਨੂੰ ਤੇ ਠੰਡਾ ਹੀ ਨਹੀਂ ਕੱਢਿਆ ਹੈ।
ਲੈ ਆ ਕੀ ਹੋਇਆ? ਜੇ ਨਸ਼ੇੜੀ ਤੇ ਕਿਤੇ ਕਿਉਂ ਘਰ ਵੇਚ ਦੂ? ਉਹਨੇ ਕਿੱਥੇ ਰਹਿਣਾ ਕੁੜੀ ਨੇ? ਅਰੇ ਡਾਉਣ।
ਨਹੀਂ ਜਦ ਖਾਂ ਇਹ ਤੇ ਖੂਹਾਂ ਤੇ ਖੂਹ ਖਾ ਜਾਂਦੇ, ਇਹਨਾਂ ਦੇ ਸੰਘਾਂ ਰਾਹੀਂ ਲੰਘ ਜਾਂਦੇ ਆ। ਜਦੋਂ ਬੰਦੇ ਨੂੰ ਨਸ਼ੇ ਦੀ ਲੱਤ ਲੱਗ ਜੇ ਨਾ, ਇਹ ਨੀ ਵੇਂਹਦੇ ਘਰ ਬਾਹਰ ਕੱਖ ਵੀ।
ਮੇਰੇ ਨਾਲ ਤੇ ਇਹੋ ਸਿਆਣੀ, ਇਹਨੂੰ ਜ਼ਿਆਦਾ ਪਤਾ ਵਾ। ਇਹ ਤੇ ਕਿਤੇ ਲੁਤਰ ਲੁਤਰ ਕੁੱਤਰ ਕੁੱਤਰ ਕਰੀ ਜਾਣੇ, ਮੇਰੀ ਇੱਕ ਵੀ ਨਹੀਂ ਸੁਣਨੀ ਨਾ ਸੁਣਾਉਣ ਦੇਣੀ।
ਆਹ ਉਹਦੀ ਤਾਂ ਸੁਣ ਲਾ, ਆਪਣਾ ਰੌਲਾ ਪਾਈ ਜਾਂਦੀ।
ਤਾਂ ਹੋ ਪੁੱਤ, ਤਾਂ ਹੋ ਕੇ ਬਹਿ। ਤੇ 2 ਸਾਲ ਇਹਨੂੰ ਮੈਂ ਕਿਹਾ ਹੁਣ ਰੱਖੂੰਗੀ ਇੱਥੇ ਹੀ ਤੇ ਅਮਨ ਨੂੰ ਵੀ ਲੱਗੂ ਪਤਾ ਵੀ ਕਿੱਦਾਂ ਪਕਾਈ ਦੇ ਤੇ ਕਿੱਦਾਂ ਹੱਥ ਲੂਹੀ ਦੇ ਆ।
ਤੇ ਹੋਰ ਕੀ। ਹਾਏ ਮਾਸੀ, ਇਹੋ ਜਿਹੇ ਮਾਹੌਲ ਦੇ ਵਿੱਚ ਧੀ ਭੈਣ ਛੱਡੀ ਜਾਂਦੀ, ਮੈਨੂੰ ਤੇ ਗੱਲਾਂ ਸੁਣ ਸੁਣ ਕੇ ਨਾ ਤੁਹਾਡੀਆਂ ਝੁੰਝਣੀਆਂ ਜਿਹੀਆਂ ਆਉਣ ਡਈਆਂ ਸੱਚੀ।
ਹੈਂ ਨਹੀਂ ਕਿਤੇ ਕੁੜੀ ਰੋਵੇ ਕਰਲਾਵੇ ਨਹੀਂ, ਮੇਰੇ ਗਲ ਲਾ ਕੇ ਗਲੋਂ ਨਾ ਲੱਥੇ, ਇੰਨਾ ਰੋਵੇ ਕਿਤੇ।
ਹਾਏ ਹਾਏ, ਕਿਉਂ ਮਤਲਬ ਇਹ ਭੂਆ ਵਾ ਤੇਰੀ, ਜੇ ਨਹੀਂ ਕੋਈ ਤੇ ਇਹ ਤੇ ਹੈ ਹੀ ਆ ਨਾ ਭੂਆ।
ਕੀ ਕਰਨ ਡਈ ਆ? ਉਹਨੂੰ ਹੁੱਜਾ ਮਾਰਨ ਡਈ ਆ।
ਹਾਏ ਨੀ ਵਿਚਾਰੀ ਵੇਖ ਕਿੱਦਾਂ ਮਾਸੂਮ ਜੀ, ਕਿੱਦਾਂ ਜੀ ਕਰਦਾ ਵਾ ਕਿਤੇ ਹੈਂ।
ਨਹੀਂ, ਮੈਂ ਡਈ ਮੈਂ ਕਿਹਾ
ਵੇਖੋ ਹੈਂ ਪਿੱਛੇ ਵੇਖੇ ਘਰ ਵੱਲ ਵੀ, ਘਰ ਵੀ ਹਾਏ ਘਰ।
ਹਾਏ ਕਿੱਦਾਂ ਜਰਦੀ ਹੋਊਗੀ ਜਦੋਂ ਰੱਜ ਕੇ ਘਰ ਆਉਂਦਾ।
ਮੈਂ ਕਿਹਾ ਮਾਰ ਜਿੰਦਾ ਤੇ ਚੱਲ ਆ ਤੂੰ, ਚੱਲ ਮੈਂ ਤੈਨੂੰ ਰਹਿਣ ਹੀ ਨਹੀਂ ਦੇਣਾ।
ਆਹ ਤੇ ਫਿਰ ਕੀ ਕਰਨਾ, ਕੀ ਕਰਨਾ ਫਿਰ, ਇਹੋ ਕੁਛ ਹੀ ਆ।
ਤੇ ਤੂੰ ਆਪ ਸਿਆਣੀ ਆ, ਹੁਣ ਦੱਸ ਮੈਂ ਕਿੱਦਾਂ ਛੱਡਦਾ, ਮੈਂ ਕਿੱਥੇ ਧੱਕਾ ਦੇ ਦਾਂ ਇਹਨੂੰ? ਹੈਂ
ਕਿਤੇ ਵੀ ਨੀ, ਭੂਆ ਵਾ, ਹੱਕ ਵਾ ਤੇਰਾ। ਹੁਣ ਇਹਨਾਂ ਦੇ ਵਿਚਾਰਿਆਂ ਦੇ ਜਾਂ ਨਾਨਕੇ ਹੁੰਦੇ ਤੇ ਕੀ ਕਰਨ ਡਈ ਆ,
ਆਹੋ
ਉਹ ਪੈਰ ਵੱਜ ਗਿਆ।
ਜੇ ਨਾਨਕੇ ਹੁੰਦੇ ਤੇ ਨਾਨਕੇ ਇਹਨਾਂ ਨੂੰ ਵੇਂਹਦੇ ਤੇ ਤੁਹਾਡੇ ਸਿਰ ਤੇ ਵੀ ਇਹ ਜ਼ਿੰਮੇਵਾਰੀਆਂ ਨਾ ਪੈਂਦੀਆਂ।
ਨਾਨਕੇ ਤੇ ਹੋਏ ਹੀ ਨਾ, ਨਾਨਕੇ ਤੇ ਹੈ ਹੀ ਨਹੀਂ, ਗੰਢੋ ਹੀ ਨਹੀਂ ਹੈਗੇ।
ਹਾਏ ਵੇਖ ਲਾ ਓਦਾਂ ਭੈਣ ਕਿੰਨਾ ਲਹੂ ਸਫੇਦ ਵੀ ਉਹਨਾਂ ਦੀ ਧੀ ਕੀ ਮਰ ਗਈ, ਇਹ ਵੀ ਤੇ ਦੋ ਤੇ ਦੋ ਦੀ ਤੁਹਾਡੇ ਹੀ ਆ।
ਹੈਂ ਥੋੜਾ ਜਿਹਾ।
ਕਿਤੇ ਨਖੱਤਿਆਂ ਨੇ ਮੁੜ ਕੇ ਪਿਛਾਂਹ ਵੇਖਿਆ ਹੀ ਨੀ ਨਿਆਣਿਆਂ ਵੱਲ।
ਕੋਈ ਨਹੀਂ, ਅੱਜ ਕੱਲ ਮੁੜ ਕੇ ਵੇਂਦਾ, ਲੋਕੀ ਆਪਣਾ ਘਰ ਵੇਂਦੇ ਆ ਵੀ ਘਰ ਖਾਣ ਨੂੰ ਕੋ ਹੈਗਾ ਕਿ ਨਹੀਂ। ਬਗਾਨੇ ਜ਼ਿੰਮੇਵਾਰੀਆਂ ਕੋਈ ਚੁੱਕਦਾ ਵਾ?
ਨੀ ਪੱਛੀ ਲੱਗੇ ਘਰਾਂ ਨੂੰ।
ਹੱਦ ਹੋਈ ਤੇਰੇ ਵਾਲੀ ਵੀ, ਲੁਤਰ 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 ਚੱਲੀ ਜਾਂਦੀ ਤੇਰੀ ਜ਼ਬਾਨ ਤੇਰੀ।
ਹਾਏ ਹਾਏ ਨੀ ਪੱਛੀ ਲੱਗੇ ਘਰਾਂ ਨੂੰ, ਘਰ ਇੱਥੇ ਰਹਿ ਨੇ ਨਾਲ ਲੈ ਨੇ ਚੁੱਕ ਕੇ।
ਹਾਂ
ਆ ਨਿਆਣੀ ਦੇ ਮੂੰਹ ਵੱਲ ਵੇ, ਆ ਮੂੰਹ ਵੱਲ ਵੇ ਨਿਆਣੀ ਦੇ, ਤੈਨੂੰ ਤਰਸ ਨਹੀਂ ਆਉਂਦਾ?
ਤੇ ਫਿਰ ਆਹੋ ਤੇ ਮੈਂ ਤੇ ਕਹਿਣ ਡਈ ਫਿਰ
ਪ੍ਰੀਤ ਪ੍ਰੀਤ ਕਿਸੇ ਨੇ ਕਿਹੜਾ ਮੈਨੂੰ ਪਿੱਛੋਂ ਲਿਆ ਕੇ ਦੇਣਾ, ਮੈਂ ਤੇ ਆਪਣੀ ਧੀ ਨੂੰ ਕਦੀ ਵੀ ਨਹੀਂ ਧੱਕਾ
ਮੰਮੀ।
ਆ ਹੋ ਕੇ ਵੇਖ ਚੁੰਨੀ ਨੀ ਪਾਟੀ ਚੁੰਨੀ ਮਾਂ ਸਦਕੇ।
ਦਿੰਦੀ। ਹੈਂ
ਮਾਸੀ ਸਵੇਰੇ ਜਾ ਕੁੜੀ ਨੂੰ ਦੋ ਸੂਟ ਬਣਾ ਕੇ ਦੇ ਪਤਲੇ, ਭਾਵੇਂ 400-400 500-500 ਵਾਲੇ ਘਰ ਪਾਉਣ ਨੂੰ ਬਣਾ ਕੇ ਦੇ।
ਨਾ ਬਣਾ ਕੇ ਦਿੰਨੀ ਆ, ਹਾਂ ਬਣਾ ਕੇ ਦਿੰਨੀ ਆ ਤੇ
ਇਹ ਦੋਵੇਂ ਘਰ ਤੇਰੇ ਆਪਣੇ ਆ, ਇਹ ਦੋਵੇਂ ਘਰ ਜਿੱਥੇ ਮਰਜ਼ੀ ਰਹਿ ਖਾ ਪੀ।
ਅੱਛਾ ਇਹ ਵੀ ਨਾ ਮੰਮੀ, ਉਹ ਲੜਾਈ ਹੋਈ ਆ, ਗੌਰਵ ਫੋਨ ਮੰਗਣਾ ਤੇ ਫੋਨ ਆਈਫੋਨ ਲੈ ਕੇ ਦੇਣ ਲੱਗੀ ਆ। ਐਦਾਂ ਦਿਲ ਹੋਣਾ ਚਾਹੀਦਾ ਤੇ ਇਹਦੇ ਵਰਗਾ ਸਾਫ਼। ਤੇ ਮੈਂ ਤੇ ਭਾਜੀ ਨੂੰ ਕਹਿਣਾ ਵੀ ਸਾਡੇ ਘਰ ਦੇ ਦੀਦੀ ਕਹਿਣ ਡਈ ਜਾ ਕੇ ਵੀ ਮੈਂ ਗੋਰੇ ਨੂੰ ਆਈਫੋਨ ਹੀ ਲੈ ਦੇਣਾ ਵਾ, ਤੇ ਲੈ ਦੀ ਹਾਂ ਕਿਹੜੇ ਲੁੱਟੇ, ਜਿੱਦਾਂ ਦਾ ਰਾਜਵੀਰ ਉਦਾਂ ਦਾ ਗੌਰਵ ਆ।
ਲੈ
ਕੋਈ ਨਹੀਂ, ਭਾਜੀ ਨੂੰ ਜਾ ਕੇ ਕਹੂੰਗੀ ਪੋਨੀ ਆ, ਪਲ ਜਾਣਗੇ ਦੋਵੇਂ ਰਲ ਮਿਲ ਕੇ, ਫਿਰ ਅਸੀਂ ਵੀ ਪਾਲੀ ਜਾਵਾਂਗੇ।
ਲੈ ਉਹ ਆਂਦੇ ਨਾ
ਕੋਈ
ਨਿਆਣੇ ਵਿਗਾੜਨੇ ਨਹੀਂ ਅਸੀਂ, ਨਿਆਣੇ ਨੂੰ ਸਿੱਖਿਆ ਦੇਣੀ, ਪਾਲਣੇ ਆ, ਗਾਂਹ ਕਰਨਾ ਵਾ, ਉਹਨਾਂ ਕੋਲ ਫੋਨ ਹੀ ਨਹੀਂ ਵੇਖਣੇ।
ਹਾਂ, ਦੁੱਧ ਦਹੀਂ ਉਹਨੂੰ ਵੀ ਦਿਆ ਕਰ। ਹਾਂ, ਉਹਦੇ ਮੂੰਹ 'ਚ ਤਾਂ ਖਿੱਚ ਖਿੱਚ ਕੇ ਆਨੀ ਆ ਤੇ
ਨਾ ਉਹਨੂੰ ਤੇ ਦੁੱਧ ਹੀ ਉੱਤੋਂ ਡਿੱਗਦਾ, ਗਵਾਂਢੀ ਦਿੰਦੇ।
ਬਗਾਨੇ ਘਰ 'ਚ ਬਗਾਨੇ ਘਰ 'ਚ ਹੱਕ ਜਤਾਉਣਾ ਆਉਂਦਾ ਤੈਨੂੰ।
ਚੁੱਪ ਕਰ ਤੂੰ, ਆਪਣੇ ਖੁਸ਼ ਹੋ ਕੇ ਬਹਿ ਗਈ, ਉਹਨਾਂ ਦੀ ਨਾ ਸੁਣੀ ਕੋਈ। ਫੇਰ ਮਾਸੀ ਜਿੰਦਾ ਮਾਰ ਆਏ ਘਰ ਨੂੰ।
ਨਹੀਂ ਲੱਜੋ ਜਿੰਦਾ ਕੋ ਮਾਰਨਾ ਵਾ।
ਨਹੀਂ ਇਹਨੂੰ ਕਰ ਨਹੀਂ, ਇਹਨੂੰ ਤੇ ਕਰ ਲੈਂਦੇ, ਵੱਡੀ ਮੇਰੀ ਨੂੰ ਕਰ ਲੈਂਦੇ, ਮੈਂ ਫੇਰ ਕਰ ਲੂੰ।
ਮਾਤਾ ਹੱਦ ਹੋਈ ਤੇਰੇ ਵਾਲੀ, ਜਿੰਦਾ ਕੋ ਮਾਰਨਾ, ਉਹਨੇ ਤੇ ਚੱਲ ਵਗਣਾ।
ਜਾ ਚਾਹ ਚ ਦੁੱਧ ਪਾ ਲਾ।
ਨੀ ਚਾਹ 'ਚ ਦੁੱਧ ਪਾ ਲੂਗੀ।
ਨੀ ਚਾਹ ਚ ਪਾ ਲਾ, ਭਾਜੀ ਨੇ ਆ ਜਾਣਾ, ਉਹਨਾਂ ਦੀ ਚਾਹ ਖਾ ਲੈ ਆ, ਖਾਤੀਆਂ ਆਈਆਂ ਉਹਨਾਂ ਨੂੰ ਦੇ ਘੁੱਟ ਘੁੱਟ।
ਹਾਏ ਹਾਏ, ਨੀ ਪਾ ਲੂ। ਗੱਲ ਤੇ ਸੁਣ ਲੈ ਮੇਰੀ, ਮੈਂ ਤਾਂ ਕਹਿਣ ਡਈ ਆ ਵੀ ਉਹਨੇ ਤੇ ਚੱਲ ਜਾਣਾ, ਇਹਨਾਂ ਤੇ ਲਾਤਾ ਤੇ ਜਿੰਦਾ, ਉਹਨੂੰ ਮਿਲ ਗਿਆ ਖੁੱਲੀਆਂ ਛੁੱਟੀਆਂ, ਕੰਧਾਂ ਟੱਪ ਟੱਪ ਘਰਾਂ ਦੇ ਚੀਜ਼ਾਂ ਵੇਚਦੇ, ਜਿਹੜੇ ਚਾਰ ਉੱਤੇ ਭਾਂਡੇ ਹੈਗੇ ਟੂਠੇ ਆ।
ਨੀ ਚੱਲ ਜੂ ਤੇ ਚੱਲ ਜੇ, ਅੱਗੇ ਕੀ ਭਲਾ ਕਰਨ ਡਿਆ ਵਾ, ਚੱਲ ਜੇ ਸਭ ਪਤਾ ਲੱਗੂ, ਬੂਹਾ ਵੱਜੋ ਵੀ ਕਿੱਥੋਂ ਖਾਣੀਆਂ।
ਵੇਖ ਮੈਂ ਖਬਰ ਲੈਣੀ ਤੇਰੀ।
ਵੇਖ, ਪਤਾ ਨਹੀਂ ਕੀ ਕੰਨਾਂ 'ਚ ਕਰਨ ਡਈ ਘੁਰ ਘੁਰ ਉਹਦੇ ਕੁੜੇ।
ਇਹ ਮੈਨੂੰ ਆਪ ਨੀ ਸੁਣਦਾ, ਇੱਧਰਲੇ ਕੰਨ ਉੱਧਰ ਨੀ ਸੁਣਦਾ ਜਿੱਧਰ ਕਰ ਗਈ ਆ। ਤੇ ਮੇਰੀ ਗੱਲ ਸੁਣ ਸੁੱਖ, ਫਿਰ ਹਾਏ ਤੇ ਲੀੜਾ ਲੱਤਾ ਵੀ ਲੈ ਆਉਣਾ ਸੀ ਵਿਚਾਰੀ ਦਾ।
ਕੀ ਦੱਸਾਂ, ਉਹ ਗੱਲ ਫੇਰ ਗੱਲ ਉੱਥੇ ਆਉਂਦੀ ਆ ਵੀ ਕਿਹਨੂੰ ਦੱਸੀਏ ਜਿਹੜਾ ਮੈਂ ਸੂਟ ਲੈ ਕੇ ਦਿੱਤਾ ਸੀ ਪਹਿਲਾਂ ਜਦੋਂ ਰਹਿਣ ਆਈ ਸੀ ਮੇਰੇ ਕੋਲ, ਨਹੀਂ ਉਹ ਵੀ ਚੁੱਕ ਕੇ ਤੇ ਵੇਚ ਆਇਆ, ਆਂਦੀ ਭੂਆ ਵੇਚ ਹੀ ਆਇਆ ਵਾ, ਜੋ ਜਿਹੜੀ ਚੀਜ਼ ਹੁੰਦੀ ਵੇਚ ਆਉਂਦਾ, ਜਿਹੜੀ ਚੀਜ਼ ਹੁੰਦੀ ਵੇਚ ਆਉਂਦਾ।
ਹਾਂ ਹਾਂ, ਹਾਏ
ਕੀ ਕਰਾਂ, ਕਿਹਨੂੰ ਦੱਸਾਂ? ਨਹੀਂ ਇਹਨੂੰ ਸਮਝਾਇਆ ਕਰ, ਮੱਤ ਦਿਆ ਕਰ, ਤੇਰੇ ਕੋਲ ਬਹਿੰਦੀ ਆ।
ਦੀਦੀ ਆਈ ਮਾੜਾ ਜਿਹਾ।
ਆਉਣੀ ਆ।
ਵੇਖਾਂ
ਘਰ ਦੇ ਲਈ ਤਾਂ ਕੱਪੜੇ ਵੀ ਲੈ ਜਾਂਦਾ ਤੇ ਬੁਰੀ ਹਾਲਤ ਵਾ।
ਹੋਰ
ਚੰਗਾ ਹੋਇਆ ਲੈ ਆਈ ਆ ਤਾਂ ਮਾਸੀ, ਕੁੜੀ ਨਾ ਜਾਣ ਦੇ, ਜਦੋਂ ਹੱਥ ਲੂਹ ਕੇ ਖਾਊਗਾ ਨਾ ਆਪ, ਤੇ ਫਿਰ ਇਹਨੂੰ ਪਤਾ ਲੱਗੂਗਾ ਵੀ ਕਿੱਦਾਂ ਪਕਾਈ ਦੀਆਂ ਖਾਈ ਦੀਆਂ।
ਨਾ ਮੈਂ ਨਾ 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 ਮੈਂ ਕੁੜੀ ਘਲਾਉਣੀ ਨਹੀਂ ਹੁਣ, ਕੁੜੀ ਇੱਥੇ ਮੇਰੇ ਲਾਗੇ ਰਹੂਗੀ।
ਬਿਲਕੁਲ ਨੀ ਘਲਾਉਣਾ ਕੁੜੀ ਆ, ਇੱਧਰ ਰਹੂਗੀ ਉੱਧਰ ਰਹੂਗੀ, ਦੋਵੇਂ ਘਰ ਕੁੜੀ ਦੇ ਹੀ ਆ।
ਹੋਰ ਸਲਾਈ ਤੇ ਪਾ ਦੇਣੀ ਆ ਮੈਂ ਇੱਥੇ।
ਹਾਂ, ਨਾਲੇ ਰੌਣਕ ਰੌਣਕ ਨਾਲੇ ਕਹਿਰਾਂ ਦੀ।
ਹਾਂ, ਇੱਥੇ ਆਪਾਂ ਭੂਆ ਭਤੀ ਮਰੇ ਇਹਦੇ ਨਾਲ। ਹਾਂ ਰੌਣਕ ਹੋਰ ਕੀ, ਤੇਰੇ ਲਾਗੇ ਚੱਲ ਗਈ, ਭੈਣ ਲਾਗੇ ਚੱਲ ਗਈ ਉੱਥੇ ਆਵੇ।
ਹਾਂ ਤੇ ਹੋਰ ਮੈਨੂੰ ਤਾਂ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ ਕੁੜੀ ਵੱਲ।
ਕੀ ਕਰਨਾ ਫਿਰ,
ਜਿਹੜਾ ਤੈਨੂੰ ਕੁੜੀ ਵੱਲ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ ਨਾ, ਤੇ ਜੀ ਕਰਦਾ ਮੈਂ ਤੈਨੂੰ ਦਾੜ ਥੱਲੇ ਲੱਲਾ। ਨੀ ਤੂੰ ਤੇ ਮੇਰੇ ਜੜਾਂ 'ਚ ਬਹਿਣ ਡਈ, ਇੱਕ ਵਾਰੀ ਆ ਸਹੀ ਅੰਦਰ, ਤੇਰੇ ਘਰ ਵੀ ਪਵਾੜੇ ਨਾ ਪਾਏ ਤੇ ਮੇਰਾ ਨਾ ਆਈ। ਦੀਦੀ ਆਈ ਮਾੜਾ ਜਿਹਾ।
ਆਈ ਆਈ, ਉਹਦਾ ਕੁੜੀ ਦੇ ਮੂੰਹ ਵੱਲ ਵੇਖ ਕੇ ਮੈਨੂੰ ਤੇ ਭੈਣ ਹੋਰ ਤਰ੍ਹਾਂ ਹੋਈ ਜਾਏ। ਰੱਬ ਵੀ ਕਿੰਨਾ ਬੇਨਿਆਇਆ ਹੈ, ਜੇ ਮਾਂ ਪਿਓ ਖੋਹ ਲਿਆ ਸੀ ਤੇ ਭਰਾ ਨੂੰ ਚੰਗੀ ਮੱਤ ਪਾ ਦਿੰਦਾ, ਦੋਵੇਂ ਭੈਣ ਭਰਾ ਰੋਣ ਚੋਣ ਕਰਦੇ ਰਹਿੰਦੇ। ਹੂੰ
ਕੀ ਕਰਨਾ ਫਿਰ? ਇਹ ਤੇ ਤੇਰੇ ਵਰਗੀ ਸਿਆਣੀ ਹੁਣ ਇਹ ਵੀ ਬਣੇ ਤੇ ਕੁੜੀ ਨੂੰ ਨਾਵੇ ਨਾਲ ਹੈ ਤੇ
ਨਹੀਂ ਆਈ ਮਾੜੀ ਜੀ, ਮੈਂ ਆਵਾਜ਼ ਮਾਰਦੀ, ਮੈਂ ਨਾ ਠੰਡਾ ਪੀਤਾ, ਮਿੱਠਾ ਜਿਹਾ ਖਾਦਾ, ਚਾਹ ਦਾ ਨਹੀਂ ਪਤਾ ਲੱਗਣ ਡਿਆ, ਮਿੱਠਾ ਜੋਬਨ ਨੇ ਆ ਜਾਣਾ।
ਹਾਂ,
ਆਈ ਨਹੀਂ ਆ ਵੇਖੀ ਮਿੱਠਾ ਮਾੜਾ ਜਿਹਾ ਉੱਤਰ ਥੱਲੇ ਕਿ ਕਿੱਦਾਂ ਲੈਣ ਤੇ ਚੜ ਗਈ ਆ।
ਤੇ ਇੱਥੇ ਲੈ ਆਇਆ ਭਰ ਲੈਨੇ। ਲੈ ਇੱਥੇ ਕਿਹੜਾ ਬਗਾਨਾ ਸੀ ਕੋਈ, ਆਪ ਹੀ ਮਿੱਠਾ ਇੱਥੇ ਵੇਖਿਆ ਜਾਣਾ।
ਤਾਂ ਹੋ ਜਾ ਵੀ ਤੈਨੂੰ ਨੀ ਕਿਸੇ ਨੇ ਵੀ ਕਹਿਣਾ, ਤਾਂ ਹੋ ਜਾ, ਤਾਂ ਹੋ ਜਾ।
ਤਾਂ ਆ ਜਾ ਸੁੱਖ, ਤਾਂ ਹੋ ਚਾਹ ਲਿਆਉਂਦੇ ਆ।
ਉਹਦੇ ਆ ਮੇਰੇ ਵੱਲ, ਮੇਰਾ ਘਰ ਕੀ ਜੜਾਂ ਪੱਟਣ ਡਈ ਤੂੰ ਕੁੜੇ, ਕਿੱਦਾਂ ਪੰਪ ਤੇ ਪੰਪ ਦਈ ਜਾਨੀ ਨੇ, ਤੇਰੇ ਵਰਗੇ ਦੁਸ਼ਮਣ ਹੋਣ।
ਹਾਏ ਹਾਏ,
ਕੀ ਹੌਲੀ ਬੋਲਾਂ ਨੀ ਕੁੜੀ ਨੂੰ ਲੀੜੇ ਲਿਆ ਕੇ ਦੇ, ਨੀ ਮੇਰਾ ਤਾਂ ਖੱਫਣ ਕਿਤੇ ਲਿਆ ਕੇ ਤੈਨੂੰ ਕੱਤੀਆਂ ਨੇ, ਨੀ ਤੂੰ ਤੇ ਕਿਤੇ ਮੇਰੀਆਂ ਜੜਾਂ ਚ ਪੈ ਗਈ ਆ।
ਕੀ ਕਿਹਾ ਮੈਂ, ਕੀ ਕਿਹਾ? ਨਹੀਂ ਮੇਰੀ ਗੱਲ ਕੀ ਕਹਿਣਾ ਸੀ ਉਹ ਤਾਂ ਮੈਂ ਜਵਾਨ ਕੁੜੀ ਆ।
ਤੇ ਕੋਈ ਨਹੀਂ।
ਮੇਰੀ ਗੱਲ ਸੁਣ, ਤੇ ਸੂਟ ਪਾਟਾ ਪਾਇਆ, ਚੁੰਨੀ ਨਹੀਂ ਤੇਰਾ ਕਹਿਣ ਤਰਸ। ਹਾਏ ਮੰਨ ਲਾ ਜੇ ਸਾਡੀ ਭੈਣ ਹੁੰਦੀ ਤੇ, ਸਾਡੀ ਭੈਣ ਹੁੰਦੀ ਤੇ ਫਿਰ।
ਅੱਗ ਲੱਗੇ ਭੈਣਾਂ ਨੂੰ, ਅੱਛਾ ਆਪਣੀਆਂ ਨਹੀਂ ਭੁਗਤੀਆਂ ਜ਼ਿੰਮੇਵਾਰੀਆਂ, ਜਾਣ ਕੇ ਪਾਟੀ ਚੁੰਨੀ ਲੈ ਕੇ ਆਈ, ਤੈਨੂੰ ਕੀ ਪਤਾ ਮੈਂ ਜਾਣਦੀ ਆ।
ਉਹ ਨਹੀਂ ਤੇਰਾ ਹਾਏ ਏਦਾਂ ਨਾ ਕਹਿ, ਮਾਸੀ ਵੇਖ ਕਿੱਦਾਂ ਸਦੀ ਕੇ ਫੇਰ ਕਿੰਨਾ ਦੁੱਖ ਲੱਗਦਾ ਸਾਡਾ ਜੇ ਭਤੀਜਾ ਏਦਾਂ ਨਸ਼ਿਆਂ ਤੇ ਲੱਗ ਜੇ ਤੇ ਫੇਰ।
ਨਹੀਂ ਮੈਂ ਤੇ ਇਹਨਾਂ ਦੀ ਰਗ ਰਗ ਤੋਂ ਵਾਕਫ ਆ। ਨਹੀਂ ਹਾਏ, ਇਹਨਾਂ ਮਾਇਆ ਜੋਗੀ ਆ, ਇਹਨਾਂ ਮਾਇਆ ਜੋਗੀ ਆ ਨਖੱਤੀ। ਮੈਨੂੰ ਤੇ ਸੂਟ ਬਣਾ ਕੇ ਤੇ ਚੀਚੀਆਂ ਚੜਨ ਦੀਆਂ ਈ।
ਹਾਏ ਨੀ ਫਿਰ ਕੀ ਆ?
ਮੈਂ ਨੀ ਉਹ ਚੱਲਣੀ ਕੁੜੀ, ਮੈਂ ਨੀ ਉਹ ਘਰ ਕੁੜੀ ਰਹਿਣ ਦੇਣੀ, ਤੈਨੂੰ ਮੈਂ ਦੱਸਤਾ ਹੀ।
ਗੱਲ ਸੁਣ, ਗੱਲ ਗੱਲ ਸੁਣ, 1000 ਦੇ ਦੋ ਸੂਟ ਬਣ ਜਾਣੇ ਆ, ਨਾਲ ਖੜੀ ਕੁੜੀ ਨੂੰ 300-300 ਦੇ ਬਣਾ ਦੀ ਤੇ 400 ਦਾ ਤੇਰਾ ਬਣ ਜਾਣਾ ਵਿੱਚੋਂ।
ਬਣਾ ਦੇ।
ਕਿਉਂ ਨੀ ਦਿਮਾਗ ਤੋਂ ਕੰਮ ਲੈਂਦੀ ਆ, ਸੋਭਾ ਦੀ ਸੋਭਾ।
ਚੱਲ ਕੋਈ ਨਹੀਂ, ਚੱਲ ਤੂੰ ਘਰ, ਤੇਰੇ ਘਰ ਵੀ ਆਉਣੀ ਆ।
ਹਾਇਦਾ
ਚੱਲ ਚੱਲ ਹੁਣ ਮੈਂ
ਮਾਵੇਂ ਤੂੰ ਤੇ ਆ ਕਹਿੰਦੀ ਜੇ ਤਾਂ ਮੈਂ ਚੁੱਕ ਕੇ ਲਾਈ ਕੁੜੀ ਤੇਰੇ ਘਰ ਬਾਹਰ ਤੇ।
ਚੁੱਕ ਕੇ ਤੂੰ ਤੇ ਪਾਟੀਆਂ ਚੁੰਨੀਆਂ ਦੇ ਪਈਆਂ ਨੀ, ਤੂੰ ਤੇ ਸਿਆਪੇ ਪਾਉਂਦੇ ਬੜਾ ਪਾਇਆ ਵਾ।
ਮੇਰਾ ਦਿਲ ਹੀ ਰੱਬ ਨੇ ਏਦਾਂ ਦਾ ਪਾਇਆ, ਮੇਰਾ ਦਿਲ ਹੀ ਰੱਬ ਨੇ ਏਦਾਂ ਦਾ ਪਾਇਆ।
ਉਹਦੇ ਮੁੰਡੇ ਦੇ ਮੂੰਹ ਚੋਂ ਤੂੰ ਦੁੱਧ ਖਿੱਚਣ ਡਈ ਆ।
ਨਹੀਂ ਉਹਨੂੰ ਕੀ ਨਹੀਂ ਮਿਲਦਾ, ਸਭ ਕੁਝ ਮਿਲਦਾ। ਚੁੱਪ ਕਰ, ਚਾਹ ਲਿਆ ਨਾਲੇ ਚਾਹ ਘੁੱਟ ਤੂੰ ਦੇਣੀ, ਚਾਹ ਦੇਣੀ ਘੁੱਟ ਕੇ, ਤੂੰ ਏਦਾਂ ਕੱਢਣੀ ਹੈ ਮੈਨੂੰ।
ਝੋਟੇ ਵਰਗਾ ਕਰਦੀ ਸਾਨ ਵਰਗਾ। ਜਾ ਜਾ ਪੀ ਜਾ ਕੇ ਚਾਹ ਘਰ, ਦਵਾਂ ਤੈਨੂੰ ਚਾਹ ਤੈਨੂੰ।
ਲੈ ਆ ਚਾਹ।
ਕੀ ਕਹਿਣ ਡਈ ਸੀ?
ਕੁਛ ਨੀ, ਡਈ ਅੰਦਰ ਬੁਸਕਣ ਆਂਦੀ, ਕੁੜੀ ਨੀ ਮੈਂ ਜਾਣ ਦੇਣੀ ਕਿਤੇ ਵੀ, ਕੁੜੀ ਹੁਣ ਇੱਥੇ ਰਹੂਗੀ। ਮੂੰਹ ਦੀ ਬੜਬੋਲੀ ਆ, ਦਿਲ 'ਚ ਹੈ ਨੀ ਕੁਛ ਵੀ, ਦਿਲ ਬੜਾ ਸਾਫ਼ ਆ, ਦਿਲ ਤੇ ਬਹੁਤ ਸਾਫ਼।